ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਮੇਰੇ prabhsukhcreations channel ਤੇ। ਅੱਜ ਆਪਾਂ ਫਿਰ ਤੋਂ ਤੁਹਾਡੇ ਲਈ ਬਹੁਤ ਹੀ ਪਿਆਰੇ ਡਿਜ਼ਾਈਨ ਦੇ ਕੀ ਸੂਟ ਲੈ ਕੇ ਆਏ ਹਾਂ। ਅਗਰ ਤੁਹਾਨੂੰ ਪਸੰਦ ਆ ਰਹੇ ਨੇ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਆਰਡਰ ਕਰ ਸਕਦੇ ਹੋ। 9613500079 ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਕੰਮ ਕਰਵਾ ਸਕਦੇ ਹੋ, ਹੈਂਡ ਵਰਕ, ਮਸ਼ੀਨ ਵਰਕ। ਤੁਸੀਂ ਸਾਡੇ ਤੋਂ ਵਿਦ ਦੁਪੱਟਾ, ਵਿਦਆਊਟ ਦੁਪੱਟਾ ਸੂਟ ਕੀ ਹੈ ਬਾਏ ਕਰ ਸਕਦੇ ਹੋ। ਅੱਜ ਦੇਖੋ ਜੋ ਮੈਂ ਤੁਹਾਨੂੰ ਫਸਟ ਸੂਟ ਦਿਖਾਉਣ ਜਾ ਰਹੀ ਹਾਂ, ਇਹ ਆਪਣਾ ਕੀ ਹੈ ਮਸਲੀਨ ਦੇ ਸਟੱਫ ਤੇ ਬਣਿਆ ਹੋਇਆ ਹੈਗਾ। ਬਹੁਤ ਹੀ ਪਿਆਰਾ, ਬਹੁਤ ਸੋਹਣਾ ਸੂਟ ਹੈ। ਦੇਖੋ, ਇਹ ਦੇਖੋ ਆਪਣਾ ਬਹੁਤ ਪਿਆਰਾ ਸੂਟ ਲੱਗ ਰਿਹਾ। ਇਹ ਨੀਚੇ ਦੇਖੋ ਘੇਰ ਤੇ ਮਸ਼ੀਨ ਵਰਕ ਹੋਇਆ ਹੋਇਆ, ਬਹੁਤ ਸੋਹਣਾ ਦੇਖੋ, ਬਹੁਤ ਪਿਆਰਾ ਦੇਖੋ ਮਸ਼ੀਨ ਵਰਕ ਆ, ਬਹੁਤ ਸੋਹਣਾ ਸਫਾਈ ਤੇ ਬਹੁਤ ਹੀ ਪਿਆਰੀ ਆਪਣਾ ਦੇਖੋ ਮਲਟੀ ਕਲਰ ਦੀ ਲੇਸ ਦੇ ਕੇ ਇਹਦੀ ਆਪਾਂ ਨੇ ਫਿਨਿਸ਼ਿੰਗ ਕੀਤੀ ਹੈ। ਤੇ ਬਹੁਤ ਸੋਹਣਾ ਦੇਖੋ ਨੈਕ ਦਾ ਡਿਜ਼ਾਈਨ ਦੇਖੋ ਆਪਾਂ ਨੇ ਬਣਾਇਆ, ਦੇਖੋ ਬਹੁਤ ਸੋਹਣਾ ਵਿੱਚ ਦੇਖੋ ਇਦਾਂ ਆਪਾਂ ਨੇ ਸਟਿਚਿੰਗ ਕੀਤੀ ਹੈ ਇਹਦੀ ਨੈਕ ਦੇ ਡਿਜ਼ਾਈਨ ਦੀ। ਤੇ ਨਾਲ ਸੇਮ ਦੇਖੋ ਆਪਾਂ ਉਹੀ ਆਪਾਂ ਨੇ ਬਾਹਾਂ ਤੇ ਕੰਮ ਕੀਤਾ ਹੈਗਾ। ਤੇ ਬਾਹਾਂ ਤੇ ਦੇਖੋ ਬਹੁਤ ਸੋਹਣੀ ਲੇਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੋਈ ਹੈ। ਦੇਖੋ ਤੁਸੀਂ ਚੈੱਕ ਕਰ ਸਕਦੇ ਹੋ, ਸਟਿਚਿੰਗ ਦੇਖੋ ਕਿੰਨੀ ਸੋਹਣੀ ਕੀਤੀ ਹੈ। ਨਾਲ ਬਾਹਾਂ ਤੇ ਵੀ ਆਪਣਾ ਕੰਮ ਹੋਇਆ ਹੋਇਆ ਸੀਗਾ। ਤੇ ਨਾਲ ਦੇਖੋ ਇਹਦੀ ਬਾਟਮ ਹੈ ਤੇ ਨਾਲ ਇਹਦੇ ਕੀ ਆ ਪਲੇਨ ਮਸਲੀਨ ਦਾ ਦੁਪੱਟਾ ਆਪਾਂ ਕੰਟਰਾਸਟ ਦੇ ਵਿੱਚ ਬਹੁਤ ਪਿਆਰੀ ਦੇਖੋ ਇਦਾਂ ਲੇਸ ਦੇ ਕੇ ਉਹਦੀ ਫਿਨਿਸ਼ਿੰਗ ਕੀਤੀ ਹੈਗੀ। ਤਾਂ ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ, ਬਹੁਤ ਸੋਹਣਾ ਸੂਟ ਲੱਗ ਰਿਹਾ ਇਹ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂ, ਇਹ ਆਪਣਾ ਦੇਖੋ ਖਾਦੀ ਕਾਟਨ ਤੇ ਬਣਿਆ ਹੋਇਆ ਹੈਗਾ। ਇਹ ਖਾਦੀ ਸਿਲਕ ਦਾ ਸਟੱਫ ਆ, ਸੋਰੀ, ਤੇ ਬਹੁਤ ਸੋਹਣਾ ਦੇਖੋ ਸਟੱਫ ਆ ਇਹ। ਤੇ ਇਹ ਦੇਖੋ ਪ੍ਰੋਪਰ ਆਪਾਂ ਨੇ ਇਹਦੇ ਉੱਤੇ ਕੀ ਆ ਆਪਣਾ ਜ਼ਰੀ ਨਾਲ ਕੰਮ ਹੋਇਆ ਹੋਇਆ ਹੈਗਾ, ਬਹੁਤ ਸੋਹਣਾ ਲੱਗ ਰਿਹਾ। ਦੇਖੋ ਇਹ ਆਰੀ ਵਰਕ ਹੋਇਆ ਹੋਇਆ ਟੋਟਲੀ, ਸੋਰੀ। ਤੇ ਬਾਹਾਂ ਤੇ ਦੇਖੋ ਹੋਇਆ ਹੋਇਆ ਇਦਾਂ ਬਹੁਤ ਪਿਆਰਾ, ਦੇਖੋ ਟੋਟਲੀ ਸਾਰਾ ਆਰੀ ਵਰਕ ਹੋਇਆ ਹੈਗਾ, ਬਹੁਤ ਸੋਹਣਾ ਲੱਗ ਰਿਹਾ ਹੈ। ਦੇਖੋ ਫੁੱਲ ਹੈਵੀ ਬਾਹਾਂ ਨੇ ਇਹਦੀਆਂ ਆਪਣੀਆਂ, ਨਾਲ ਬਹੁਤ ਹੀ ਪਿਆਰੀ ਦੇਖੋ ਲੇਸ ਦੇ ਕੇ ਇਹਦੀ ਆਪਾਂ ਨੇ ਫਿਨਿਸ਼ਿੰਗ ਕੀਤੀ ਹੈ। ਬਹੁਤ ਛੋਟੇ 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 ਦੇਖੋ ਬਟਨ ਦਿੱਤੇ ਨੇ ਆਪਾਂ ਨੇ, ਬਹੁਤ ਪਿਆਰੇ ਸੇਮ ਕੰਟਰਾਸਟ ਦੇ ਵਿੱਚ ਆਪਾਂ ਬਟਨ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੋਈ ਹੈ। ਬਹੁਤ ਸੋਹਣਾ ਲੱਗ ਰਿਹਾ ਹੈ ਸੂਟ। ਤੇ ਨਾਲ ਬਹੁਤ ਹੀ ਪਿਆਰੀ ਪਾਈਪਿੰਗ ਕੱਢੀ ਹੈ ਇਹਦੇ। ਤੇ ਨਾਲ ਦੇਖੋ ਇਹਦੇ ਬਾਟਮ ਹੋ ਗਈ ਆਪਣੀ। ਤੇ ਜਿਹੜਾ ਦੁਪੱਟਾ ਦੇਖੋ ਉਹ ਆਪਣਾ ਡਿਜੀਟਲ ਪ੍ਰਿੰਟ ਦਾ ਮਸਲੀਨ ਦੇ ਵਿੱਚ। ਇਹ ਦੇਖੋ ਦੁਪੱਟਾ ਡਿਜੀਟਲ ਪ੍ਰਿੰਟ ਦੇ ਵਿੱਚ ਮਸਲੀਨ ਦੇ ਵਿੱਚ ਆ। ਬਹੁਤ ਸੋਹਣਾ ਦੇਖੋ ਦੁਪੱਟਾ ਲੱਗ ਰਿਹਾ ਇਹਦੇ ਨਾਲ, ਬਹੁਤ ਹੀ ਪਿਆਰਾ। ਤੇ ਦੁਪੱਟੇ ਦੇ ਵੀ ਸਾਰੇ ਕੀ ਫੋਰ ਸਾਈਡ ਕੀ ਲੇਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੈ। ਤੁਸੀਂ ਮਤਲਬ ਇਦਾਂ ਦਾ ਵੀ ਆਪਣੇ ਸੂਟ ਕੀ ਨੇ ਡਿਜੀਟਲ ਪ੍ਰਿੰਟ ਨਾਲ ਵੀ ਰੈਡੀ ਕਰਵਾ ਸਕਦੇ ਹੋਗੇ। ਤੇ ਜੋ ਮੈਂ ਨੈਕਸਟ ਦਿਖਾ ਰਹੀ ਹਾਂਗੀ, ਇਹ ਦੇਖੋ ਆਪਣਾ ਜਾਰਜਟ ਦੇ ਸਟੱਫ ਤੇ ਬਣਿਆ ਹੋਇਆ ਹੈਗਾ। ਇਹ ਦੇਖੋ ਇਹ ਜਾਰਜਟ ਦੇ ਸਟੱਫ ਤੇ ਬਣਿਆ, ਫੁੱਲ ਹੈਵੀ ਫਰੰਟ ਆ ਆਪਣੀ, ਮਸ਼ੀਨ ਵਰਕ ਹੋਇਆ ਹੋਇਆ। ਦੇਖੋ ਪੈਨਲ ਦੇ ਵਿੱਚ ਡਿਜ਼ਾਈਨ ਬਣੇ ਹੋਏ ਨੇ ਤੇ ਨਾਲੇ ਨੀਚੇ ਘੇਰ ਤੇ ਦੇਖੋ ਫਲਾਵਰ ਬਣਿਆ ਹੋਇਆ, ਨਾਲ ਦੇਖੋ ਪਾਈਪਿੰਗ ਤੇ ਲੇਸ ਦੇ ਕੇ ਇਹਦੀ ਆਪਾਂ ਨੇ ਫਿਨਿਸ਼ਿੰਗ ਕੀਤੀ ਹੈ, ਬਹੁਤ ਸੋਹਣਾ ਲੱਗ ਰਿਹਾ। ਤੇ ਨੈਕ ਦਾ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ ਬਣਿਆ ਹੋਇਆ, ਬਹੁਤ ਪਿਆਰਾ। ਤੇ ਨਾਲ ਦੇਖੋ ਇਦਾਂ ਬਾਹਾਂ ਤੇ ਵੀ ਬਹੁਤ ਸੋਹਣਾ ਕੰਮ ਲੱਗ ਰਿਹਾ। ਦੇਖੋ ਤੁਸੀਂ ਬਹੁਤ ਸੋਹਣੀ ਲੇਸ ਦਿੱਤੀ ਹੋਈ ਆ ਤੇ ਲੂਜ਼ ਫਿਟਿੰਗ ਆਪਣੀਆਂ ਬਾਹਾਂ ਨੇ, ਬਹੁਤ ਪਿਆਰਾ ਲੱਗ ਰਿਹਾ। ਤੇ ਨਾਲ ਦੇਖੋ ਇਹਦੇ ਬਾਟਮ ਹੋ ਗਈ ਆਪਣੀ ਪਲੇਨ ਤੇ ਨਾਲ ਇਹਦਾ ਦੁਪੱਟਾ ਜਿਹੜਾ ਆਪਣਾ ਮਸਲੀਨ ਦਾ, ਤੇ ਉਹਦੇ ਕੀ ਆ ਫੋਰ ਸਾਈਡ ਕੀ ਆਪਾਂ ਨੇ ਬਹੁਤ ਪਿਆਰੀ ਕਾਟਨ ਬੇਸ ਲੇਸ ਦੇ ਕੇ ਉਹਦੀ ਫਿਨਿਸ਼ਿੰਗ ਕੀਤੀ ਹੈਗੀ।
ਇਹ ਦੇਖੋ, ਤੇ ਨੈਕਸਟ ਜੋ ਮੈਂ ਦਿਖਾ ਰਹੀ ਹਾਂ, ਇਹ ਆਪਣੀ ਸਿਲਕ ਬੇਸ ਜਾਰਜੈਟ ਆ। ਬਹੁਤ ਵਧੀਆ ਸਟੱਫ ਆ, ਬਹੁਤ ਜ਼ਿਆਦਾ ਲਾਈਟ weight stuff ਹੈ। ਹੈਂਡ ਵਰਕ ਵੀ ਤੁਸੀਂ ਇਹਦੇ ਉੱਪਰ ਕਰਵਾ ਸਕਦੇ ਹੋ। ਇਹ ਦੇਖੋ, ਆਪਣਾ ਫੁੱਲ ਹੈਵੀ ਫਰੰਟ ਹੋਇਆ ਹੋਇਆ ਹੈਗਾ, ਇਹ ਆਰੀ ਵਰਕ ਹੋਇਆ ਟੋਟਲੀ ਆਪਣਾ ਨੈਕ ਦੇ ਤੇ ਨਾਲ ਪੈਨਲ ਦੇ ਵਿੱਚ। ਬਹੁਤ ਸੋਹਣਾ ਕੰਮ ਲੱਗ ਰਿਹਾ ਇਹ। ਤੇ ਨਾਲ ਦੇਖੋ ਆਪਣੀਆਂ ਬਾਹਾਂ ਤੇ ਬਹੁਤ ਸੋਹਣਾ ਦੇਖੋ ਬਾਹਾਂ ਦਾ ਕੰਮ ਹੋਇਆ ਹੋਇਆ ਹੈਗਾ, ਬਹੁਤ ਪਿਆਰਾ ਲੱਗ ਰਿਹਾ। ਤੇ ਨਾਲ ਦੇਖੋ ਇਹਦੀਆਂ ਮੂਹਰੀਆਂ ਤੇ ਵੀ ਕੰਮ ਹੋਇਆ ਹੋਇਆ ਆਪਣਾ, ਬਹੁਤ ਪਿਆਰਾ। ਬੇਸ ਕਲਰ ਆ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ, ਬਹੁਤ ਪਿਆਰਾ। ਤੇ ਨਾਲ ਇਹਦੇ ਮਸਲੀਨ ਦਾ ਦੁਪੱਟਾ ਤੇ ਉਹਦੇ ਆਪਾਂ ਨੇ ਬਹੁਤ ਬਰੀਕ ਲੇਸ ਦੇ ਕੇ ਕੀ ਉਹਦੀ ਫਿਨਿਸ਼ਿੰਗ ਕੀਤੀ ਆ। ਤੁਹਾਨੂੰ ਜੋ ਅੱਜ ਦੇ ਸਾਡੇ ਸੂਟ ਪਸੰਦ ਆਏ, ਸੋ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਜੋ ਸਾਡੀ ਅੱਜ ਦੀ ਨਿਊ ਕਲੈਕਸ਼ਨ ਸੀ ਕਿਸ ਤਰ੍ਹਾਂ ਲੱਗੀ। Thank you.